ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ ਐਤਕੀ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਹੜਕੰਪ ਮੱਚਿਆ ਹੋਇਆ ਹੈ ਅਤੇ ਸਰਪੰਚੀ ਤੇ ਕਾਫੀ ਲੋਕ ਪੈਸੇ ਵੀ ਲਗਾ ਰਹੇ ਨੇ ਕਿ ਕਿਵੇਂ ਨਾ ਕਿਵੇਂ ਸਾਡੇ ਕੋਲ ਸਰਪੰਚੀ ਆ ਜਾਵੇ। ਪਰ ਦੋਸਤੋ, ਆਹ ਬੰਦੇ ਨੇ ਤਾਂ ਕਮਾਲ ਹੀ ਕਰਕੇ ਰੱਖ ਦਿੱਤੀ। ਇਸ ਬੰਦੇ ਦਾ ਨਾ 4 ਤਰੀਕ ਨੂੰ ਵਿਆਹ ਸੀ ਤੇ 4 ਤਰੀਕ ਨੂੰ ਇਹ ਬੰਦਾ ਨਾ ਵਿਆਹ ਨੂੰ ਵਿਚਕਾਰ ਛੱਡ ਕੇ ਹੀ ਆਪਣੇ ਫਾਰਮ ਭਰਨ ਆ ਜਾਂਦਾ ਸਰਪੰਚੀ ਦੇ, ਕਿਉਂਕਿ ਬਾਈ ਦਾ ਕਹਿਣਾ ਹੈ ਕਿ ਮੈਂ ਸਰਪੰਚੀ ਲੈਣੀ ਸੀ ਤੇ ਸਰਪੰਚੀ ਲਈ ਮੈਂ ਆਪਣਾ ਵਿਆਹ ਤੱਕ ਵੀ ਛੱਡ ਸਕਦਾ। ਪਰ ਦੋਸਤੋ, ਇਸ ਬੰਦੇ ਨਾਲ ਹੋਇਆ ਕੀ, ਜਦੋਂ ਇਹ ਬੰਦਾ ਸਰਪੰਚੀ ਲਈ ਆਪਣਾ ਨਾਮਜ਼ਦਗੀ ਪੱਤਰ ਭਰਨ ਆਉਂਦਾ ਹੈ ਤੇ ਉੱਥੇ ਇਹਦੀ ਫਾਈਲ ਰਿਜੈਕਟ ਕਰ ਦਿੱਤੀ ਜਾਂਦੀ ਹੈ।
ਆਪਣੇ ਇਧਰ ਮੈਂਬਰ ਭਰਤੇ ਫਾਰਮ?
ਨਾ, ਇਹ ਕਰਨਾ ਹੁਣ ਜਮਾ ਜੀ।
ਠੀਕ ਹੈ, ਠੀਕ ਹੈ ਜੀ। ਅੱਜ ਸ਼ਾਦੀ ਹੈ ਜੀ ਤੁਹਾਡੀ?
ਹਾਂਜੀ।
ਠੀਕ ਹੈ ਜੀ ਬਾਈ, ਤੋਂ ਆਏ ਹੋ ਵਧਾਈ।
ਪਰ ਦੋਸਤੋ, ਲੋਕ ਇਸ ਵੀਰ ਨੂੰ ਟਰੋਲ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਐਡੀ ਕੁ ਘੁਲਾੜੇ 'ਚ ਬਾਂਹ ਆਈ ਸੀ, ਇੱਕ ਦਿਨ ਪਹਿਲਾਂ ਵੀ ਫਾਰਮ ਭਰ ਸਕਦਾ ਸੀ, ਆਪਣਾ ਵਿਆਹ ਛੱਡ ਕੇ ਆਉਣ ਦੀ ਕੀ ਲੋੜ ਸੀ। ਸੋ ਦੋਸਤੋ, ਕੀ ਵਿਚਾਰ ਨੇ ਤੁਹਾਡੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।